ਅੱਜ ਆਪਾਂ ਚੱਲੇ ਆ ਜੀ ਸ਼ੇਰੋਂ ਖੇਡਣ ਤੇ ਮੇਰੇ ਨਾਲ ਨੇ ਟਾਰਜ਼ਨ ਤੇ ਨਾਲ ਨਿਰੰਜਨ, ਤੇ ਆਪਾਂ ਪਹੁੰਚ ਚੁੱਕੇ ਆ ਕੋਟਲੀ ਤੋਂ ਅੱਗੇ ਸ਼ੇਰੋਂ ਬਾਘੇ ਚੱਲੇ ਆਪਾਂ ਦੜੇ ਵਾਲੀ ਦਾ ਮੈਚ। ਲਓ ਜੀ, ਜਦੋਂ ਵੀ ਇਹ ਪਿੰਡਾਂ ਵੱਲ ਨੂੰ ਆਈਏ ਤੇ ਇਦਾਂ ਲੱਗਦਾ ਆ ਕਿ ਜਿੱਦਾਂ ਆਪਾਂ 1997, 2001 ਦੇ ਵਿੱਚ ਆ ਗਏ ਹੁੰਦੇ ਆ, ਕਿਉਂਕਿ ਇਹ ਜਿਹੜੇ ਇੱਧਰ ਦੇ ਇਲਾਕੇ ਆ ਨਾ, ਬਹੁਤ ਹੀ ਖੂਬਸੂਰਤ ਇਲਾਕੇ ਨੇ ਤੇ ਪੰਜਾਬ ਜਿਹੜਾ ਆ ਉਹ ਅਸਲੀ ਨਜ਼ਰ ਆਉਂਦਾ ਵਾ। ਇੱਥੇ ਅਜੇ ਵੀ ਜਿਹੜੇ ਆ ਪਿਛਲਾ ਪੰਜਾਬ ਜਿਹੜਾ ਆ ਉਹ ਦਿਖਾਈ ਦਿੰਦਾ ਆ। ਤੇ
ਹੋਰ ਤਾਂ ਏਦਾਂ ਵੀ ਬੋਲ ਘੱਟ ਦੀ ਆਵਾਜ਼।
ਆਹ ਵਿਖਾਣਾ ਡੰਗਰ ਡੰਗਰ। ਲਓ ਵੇਖੋ ਤੁਸੀਂ ਕਿੱਦਾਂ ਦਾ ਮਾਹੌਲ ਆ। ਪੰਜਾਬ ਦੇ ਖੇਤ ਜਿਹੜੇ ਆ ਹਰੇ ਭਰੇ ਹੈਗੇ ਆ ਜੀ। ਝੋਨਾ ਥੋੜਾ ਵੱਢਿਆ ਜਾ ਚੁੱਕਾ ਤੇ ਥੋੜਾ ਹਜੇ ਵੱਢਣ ਵਾਲਾ ਵਾ। ਤੇ ਮੌਸਮ ਵੀ ਬੜਾ ਸੁਹਾਣਾ, ਅਕਤੂਬਰ ਦਾ ਮਹੀਨਾ ਜਿਹੜਾ ਚੱਲ ਰਿਹਾ ਵਾ। ਤੇ ਅੱਜ ਤਰੀਕ ਜਿਹੜੀ ਆ ਉਹ ਹੋ ਗਈ ਆ ਜੀ 5। ਲਓ ਜੀ, ਇੱਕ ਆਹ ਪਿੰਡ ਰਸਤੇ ਦੇ ਵਿੱਚ ਆਇਆ ਵਾ, ਕਿੰਨਾ ਸੋਹਣਾ ਪਿੰਡ ਹੈਗਾ ਇਹ। ਤੇ ਘਰ ਵੇਖ ਸਕਦੇ।
ਅੱਗੇ ਪਿੰਡ ਹੀ ਹੈ ਨਹੀਂ, ਅੱਗੇ ਪਿੰਡ ਹੀ ਹੈ ਨਹੀਂ।
ਦੇਖੋ ਜੀ, ਜਿੱਦਾਂ ਪੰਜਾਬ ਦੇ ਵਿੱਚ ਆਪਾਂ ਪਹਿਲਾਂ ਵੇਖਦੇ ਹੁੰਦੇ ਸੀਗੇ ਬਲਦ ਰੇਹੜੇ, ਅੱਜ ਵੀ ਘਰ ਉਦਾਂ ਦੇ ਹੈਗੇ ਆ ਪੰਜਾਬ ਦੇ ਵਿੱਚ, ਬਹੁਤ ਖੂਬਸੂਰਤ ਘਰ ਨੇ। ਅਸਲੀ ਪੰਜਾਬ ਇੱਧਰ ਹੀ ਨਜ਼ਰ ਆਉਂਦਾ ਵਾ ਜਦੋਂ ਵੀ ਇੱਧਰ ਦੇ ਇਲਾਕੇ ਦੇ ਵਿੱਚ ਆ। ਤੇ Beas ਦਰਿਆ ਦੇ ਕੰਢੇ ਲੋਕੇਸ਼ਨਾਂ ਕਿੱਡੀਆਂ ਖੂਬਸੂਰਤ ਹੈਗੀਆਂ ਨੇ। ਦੇਖੋ ਤੁਸੀਂ। ਫੜ ਕੈਮਰਾ ਯਾਰ।
ਇੱਧਰ ਮੇਰੇ ਵੱਲ ਵੀਡੀਓ ਬਣਾ।
ਬਣਦੀ ਹੈ।
ਦੀ ਆ ਸਿਰਾਂ ਤੇਰੇ ਜੱਟ ਕਰ ਬਾਹੋ ਦੀ ਦੁਨੀਆ ਪੈੜ ਜੱਟ ਦੇ ਆਵਾਜ਼ ਹੋਈ।
ਹੁਣ ਆ ਰਿਹਾ ਕੋਈ ਵਲੌਗਰ ਭਾਈ।
ਆ ਤੁਸੀਂ ਪਿੰਡ ਦੇਖੋ, ਡੇਰੇ ਜਿਹੜੇ ਆ ਉਹ ਵਸੇ ਹੋਏ ਆ ਇੱਕ ਨੰਬਰ ਤੇ ਕਰ। ਉਹ ਕਿੱਡੇ ਖੂਬਸੂਰਤ ਹੈਗੇ ਨੇ ਤੇ ਪਿੰਡ ਬਹੁਤ ਹੀ ਸੋਹਣੇ ਨੇ। ਆ ਇੱਥੋਂ ਸ਼ੁਰੂ ਹੋ ਜਾਂਦਾ ਜਿਹੜਾ ਪਿੰਡ ਸ਼ੇਰੋਂ, ਜਿਹੜਾ ਸ਼ੇਰੋਂ ਬਾਘਾ ਪਿੰਡ ਦਾ ਨਾਂ ਆ ਪੂਰਾ। ਅੰਮ੍ਰਿਤਸਰ ਜ਼ਿਲ੍ਹੇ 'ਚ ਵਸਦਾ ਆ ਤੇ Beas ਦਰਿਆ ਦੇ ਬਿਲਕੁਲ ਕੰਢੇ ਤੇ ਹੈਗਾ ਪਿੰਡ। ਤੇ ਆ ਜਾਓ ਤੁਹਾਨੂੰ ਵਿਖਾਉਂਦੇ ਆ ਅੱਜ ਵਲੌਗ ਦੇ ਵਿੱਚ। ਆ ਜੀ ਪਿੰਡ ਆ ਗਿਆ ਜੀ ਸ਼ੇਰੋਂ, ਸ਼ੇਰੋਂ ਬਾਘਾ ਜੀ ਪਿੰਡ ਦਾ ਨਾਂ। ਦੇਖੋ ਕਿਹੜਾ ਸੋਹਣਾ ਪਿੰਡ ਬਣਿਆ ਹੋਇਆ। ਤੇ ਚਲੋ ਵਲੌਗ ਤੁਹਾਨੂੰ
ਇਹ ਪਿੰਡ ਦੀ ਇਹ ਖਾਸ ਗੱਲ ਹੈਗੀ ਹੈ ਕਿ ਇਹ ਪਿੰਡ ਬਹੁਤ ਹੀ ਸੋਹਣਾ ਆ ਅਤੇ ਕਾਫੀ ਪੁਰਾਣੇ ਸਮੇਂ ਦੇ ਵਾਂਗੂ ਜ਼ਿੰਦਗੀ ਜਿਹੜੀ ਹੈ ਇੱਥੇ ਜਿਉਂਦੇ ਲੋਕ। ਘਰ ਭਾਵੇਂ ਮੋਡਰਨ ਤਰੀਕੇ ਨਾਲ ਬਣੇ ਹੋਏ ਨੇ, ਪਰ ਪਿੰਡ ਜਿਹੜਾ ਆ ਪੰਜਾਬ ਦਾ, ਜਿਹੜਾ ਪੁਰਾਣਾ ਪੰਜਾਬ ਆ, ਉਹਦੀ ਝਲਕ ਜ਼ਰੂਰ ਪੈਂਦੀ ਹੈ ਪਿੰਡ ਦੇ ਵਿੱਚ ਆ ਕੇ। ਬਹੁਤ ਹੀ ਸੋਹਣਾ ਪਿੰਡ ਆ। ਗਲੀਆਂ ਤੁਸੀਂ ਵੇਖੋ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ ਜੀ।
ਗਲੀਆਂ ਬਹੁਤ ਹੀ ਵਧੀਆ ਤਰੀਕੇ ਨਾਲ ਬਣੀਆਂ ਹੋਈਆਂ ਤੇ ਘਰ ਵੀ ਬਹੁਤ ਸੋਹਣੇ ਬਣੇ ਹੋਏ ਨੇ ਪਿੰਡ ਦੇ ਵਿੱਚ। ਤੇ ਆਪਾਂ ਪਿੰਡ ਦੇ ਵਿੱਚੋਂ ਦੀ ਹੁੰਦੇ ਹੋਏ ਗਰਾਊਂਡ ਵੱਲ ਨੂੰ ਜਾਵਾਂਗੇ ਤੇ ਜਿੱਥੇ ਸਾਡਾ ਮੈਚ ਆ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਦੇ ਵਿੱਚੋਂ ਦੀ। ਤੇ ਤੁਸੀਂ ਵੇਖੋ ਵੀਡੀਓ ਦੇ ਵਿੱਚ ਕਿੰਨੀਆਂ ਸੋਹਣੀਆਂ ਗਲੀਆਂ ਬਣੀਆਂ ਹੋਈਆਂ ਨੇ।
ਉੱਥੇ ਵੀਡੀਓ ਬਣਾ।
ਇਹ ਜਿਹੜੀ ਗਲੀ ਤੁਸੀਂ ਦੇਖ ਰਹੇ ਹੋ, ਕਾਫੀ ਇਹਦੀ ਜਿਹੜੀ ਢਲਾਣ ਆ ਉਹ ਨੀਵੇਂ ਪਾਸੇ ਨੂੰ ਬਣੀ ਹੋਈ ਹੈ ਤੇ ਬਹੁਤ ਹੀ ਨੀਵੇਂ ਪਾਸੇ ਨੂੰ ਜਾਂਦੀ ਹੈ ਇਹਦੀ ਢਲਾਣ। ਤੇ ਇੱਥੋਂ ਆਪਾਂ ਥੱਲੇ ਉਤਰਾਂਗੇ ਤੇ ਇੱਥੋਂ ਦੀ ਬਾਹਰ ਹੁੰਦੇ ਹੋਏ ਸਿੱਧਾ ਅਸੀਂ ਗਰਾਊਂਡ ਦੇ ਸਾਹਮਣੇ ਪਹੁੰਚਾਂਗੇ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਅਸੀਂ ਪਿੰਡ ਦੀ ਜਿਹੜੀ ਆ ਵਿੱਚੋਂ ਦੀ ਹੁੰਦੇ ਹੋਏ ਸਿੱਧਾ ਗਰਾਊਂਡ ਵਾਲੀ ਸਾਈਡ ਨੂੰ ਬਾਹਰ ਆ ਗਏ।
ਹੈਗਾ ਹੈਗਾ ਆ ਗਏ, ਆ ਗਏ, ਆ ਗਏ। ਇੱਥੇ ਯਾਰ। ਅੱਛਾ, ਸੜਕ ਠੀਕ ਆ। ਆ ਬੰਦੇ ਨੂੰ ਵਧੀਆ ਨਹੀਂ ਆਏ ਆਹ ਹਨਾ। ਤੇ ਆਹ ਵੇਖੋ ਜੀ ਗਰਾਊਂਡ, ਆਪਾਂ ਪਹੁੰਚ ਗਏ ਆ। ਗਰਾਊਂਡ ਚੈੱਕ ਕਰੋ ਤੁਸੀਂ। ਉਹ ਸਾਹਮਣੇ ਇੱਕ ਦਰਿਆ ਜੀ। ਗਰਾਊਂਡ ਚੈੱਕ ਕਰੋ।
ਕਿੰਨਾ ਸੋਹਣਾ ਨਜ਼ਾਰਾ ਇੱਧਰ, ਵਧੀਆ ਵਿਊ ਹੈਗਾ।
ਇਹ ਵਿਊ ਹੈਗਾ ਕਰਾਂਗੇ। ਇਹ ਵਿਊ ਵੇਖ ਕੇ ਆਉਂਦੇ ਆ।
ਆਜੋ ਤੁਹਾਨੂੰ ਦਰਿਆ ਦਾ ਜਿਹੜਾ ਵਿਊ ਵਿਖਾਲਦੇ ਆ।
ਝੂਲੇ ਜੇ ਰੋਜਾ ਉੱਥੇ ਰਹੋ, ਆਪਾਂ ਵੀ ਆ ਗਏ। ਆਉਣ ਲੱਗੇ ਆਪਾਂ ਵੀ। ਬਿਆਸ ਦਰਿਆ ਦਾ ਵਿਊ ਚੈੱਕ ਕਰਿਓ ਭਾਜੀ, ਵਿਊ ਚੈੱਕ ਕਰਿਓ ਹੁਣ ਭਾਜੀ ਤੁਸੀਂ ਵਿਊ, ਬਿਆਸ ਦਰਿਆ ਜਿਹਨੂੰ ਕਹਿੰਦੇ ਨੇ।
ਇਸ ਟਾਈਮ ਤੇ ਆਪਾਂ ਬਿਲਕੁਲ ਬਿਆਸ ਦਰਿਆ ਦੇ ਕੰਢੇ ਦੇ ਉੱਤੇ ਆ ਚੁੱਕੇ ਹਾਂ ਤੇ ਇੱਥੇ ਹੈਗਾ ਜੀ ਗੁਰਦੁਆਰਾ ਮੀਰੀ ਪੀਰੀ ਬਾਬਾ ਬਾਘਾ ਜੀ ਦਾ, ਜਿਹੜਾ ਕਿ ਬਿਆਸ ਦਰਿਆ ਦੇ ਬਿਲਕੁਲ ਕੰਢੇ ਦੇ ਉੱਪਰ ਬਣਿਆ ਹੋਇਆ।
ਉਹ ਮੁੰਡੇ ਸਾਡੇ ਪਿੰਡ ਦੇ ਦੇਖੋ ਕੀ ਕਰ ਰਹੇ ਨੇ। ਸਾਨੂੰ ਨੀ।
ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਥੋਂ, ਤੇ ਉੱਥੋਂ ਤੁਹਾਨੂੰ ਦਰਿਆ ਦਾ ਜਿਹੜਾ ਵਿਊ ਦਿਖਾਵਾਂਗੇ।
ਆਪਾਂ ਤੁਹਾਨੂੰ ਲੈ ਕੇ ਆਏ ਹਾਂ ਜੀ ਬਿਲਕੁਲ ਕੰਢੇ ਦੇ ਉੱਤੇ ਬਿਆਸ ਦਰਿਆ ਦੇ।
ਰੋਡ ਭਾਜੀ ਥੋੜਾ ਜਿਹਾ ਖਰਾਬ ਜੇ।
ਤੇ ਦਰਿਆ ਅੱਜ ਬਹੁਤ ਜ਼ਿਆਦਾ ਚੱਲ ਰਿਹਾ ਵਾ। ਮੇਰੀ ਗੱਲ ਸੁਣੋ ਓਏ, ਉਹਦੇ ਲਾਗੇ ਬਿਲਕੁਲ ਨਾ ਜਾਇਓ। ਉਹ ਆ ਅੱਜ ਦਰਿਆ ਚੜ ਕੇ।
ਵੇਖ ਆਏ ਆਪਾਂ ਉੱਥੋਂ ਸਾਡਾ ਯੂਥ ਪ੍ਰਧਾਨ ਉੱਤੋਂ ਤੱਕ ਵੇਖ ਆਏ ਆਪਾਂ। ਓਏ ਉਹ ਕਰ ਘਟਾ ਇਹਨੂੰ 5x ਕਰ।
ਮੈਂ ਵੀ
ਆ ਯਾਰ ਜੀ ਰੁਕ ਜਾ, ਮੈਨੂੰ ਬਹਿ ਤੇ ਲੈਣ ਦੇ। ਚੱਲ।
ਸਾਹਿਬ ਜਿਹੜਾ ਆ ਉਹ ਬਹੁਤ ਹੀ ਉੱਚੀ ਜਗ੍ਹਾ ਦੇ ਉੱਤੇ ਬਣਿਆ ਹੋਇਆ ਤੇ ਆਜੋ ਤੁਹਾਨੂੰ ਲੈ ਚੱਲਦੇ ਹਾਂ ਉੱਥੇ ਤੇ ਉੱਥੋਂ ਤੁਹਾਨੂੰ ਵਿਊ ਚੈੱਕ ਕਰਾਵਾਂਗੇ ਬਿਆਸ ਦਰਿਆ ਦਾ। ਤੇ ਆਜੋ ਤੁਸੀਂ ਮੇਰੇ ਨਾਲ। ਜਿੱਦਾਂ ਕਿ ਤੁਸੀਂ ਚੈੱਕ ਕਰ ਸਕਦੇ ਹੋ, ਵਿਊ ਕਿੰਨਾ ਸੋਹਣਾ ਬਣਿਆ ਹੋਇਆ ਇੱਥੋਂ ਤੇ ਬਿਆਸ ਦਰਿਆ ਜਿਹੜਾ ਆ ਬਿਲਕੁਲ ਨਾਲ ਦੀ ਲੰਘਦਾ ਆ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਮੀਰੀ ਪੀਰੀ ਬਾਬਾ ਬਾਘਾ ਜੀ। ਤੇ ਇੱਥੋਂ ਆਪਾਂ ਵਿਊ ਚੈੱਕ ਕਰਾਂਗੇ ਦਰਿਆ ਦਾ।
ਮੇਰੀਆਂ ਲੱਤਾਂ ਫੁੱਲ ਗਈਆਂ ਤੋਂ ਤੱਕ।
ਕਾਫੀ ਉੱਚੀ ਜਗ੍ਹਾ ਹੋਣ ਦੇ ਕਰਕੇ ਤੁਰਨ ਦੇ ਵਿੱਚ ਕਾਫੀ।
ਵੇਖ ਰਹੇ ਜੇ VLOGAR_Ghoman ID ਦੇ ਉੱਤੋਂ, ਤੇ ਸਾਰੇ ਬੰਦੇ ਸਾਡੇ ਇੱਥੇ ਹੁਣ ਦਰਿਆ ਵੇਖ ਰਹੇ ਨੇ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਸ਼ੇਰੋਂ ਬਾਘੇ।
ਦੂਜੀ ਸਾਈਡ ਤੋਂ ਵੀ ਵੇਖਦੇ ਹਾਂ ਆਪਾਂ ਦਰਿਆ ਕਿੱਦਾਂ ਦਾ ਨਜ਼ਰ ਆਉਂਦਾ। ਤੇ ਆਜੋ ਚੱਲਦੇ ਹਾਂ ਆਪਾਂ ਦੂਜੀ ਸਾਈਡ ਤੇ।
ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਇਸ ਟਾਈਮ ਤੇ ਆਪਾਂ ਖੜੇ ਆ ਜੀ ਬਿਆਸ ਦਰਿਆ ਦੇ ਬਿਲਕੁਲ ਕੰਢੇ ਦੇ ਉੱਤੇ ਤੇ ਪਿੰਡ ਹੈਗਾ ਜੀ ਸ਼ੇਰੋਂ ਬਾਘਾ ਤੇ ਇੱਥੇ ਆਪਾਂ ਮੈਚ ਖੇਡਣ ਆਏ ਸੀ ਤੇ ਇਹ ਲੋਕੇਸ਼ਨ ਦੇ ਉੱਤੇ ਆਪਾਂ ਬੰਦੇ ਵੇਖਣ ਆਏ ਆ ਵੀ ਕਿਵੇਂ ਦਾ ਮਾਹੌਲ ਆ। ਤੇ ਅੱਜ ਹੈਗੀ ਆ 5 ਅਕਤੂਬਰ 2025 ਤੇ ਵੇਖੋ ਤੁਸੀਂ ਇੱਥੇ
ਦਰਿਆ ਜਿਹੜਾ ਆ ਅੱਜ ਕਾਫੀ ਤੇਜ਼ ਗਤੀ ਦੇ ਵਿੱਚ ਚੱਲ ਰਿਹਾ ਤੇ ਵੇਖੋ ਤੁਸੀਂ ਦੂਰ ਦੂਰ ਤੱਕ ਪਾਣੀ ਪਾਣੀ ਨਜ਼ਰ
ਬਹੁਤ ਤੇਜ਼ ਚੱਲ ਰਿਹਾ ਜੀ
ਆ ਕੁੱਕੂ ਇੱਥੇ
ਆਏਗਾ।
ਪਾਣੀ ਦਾ ਵਹਾਅ।
ਕੋ ਪੱਧਰਾ ਹੀ ਆ, ਇੱਥੇ ਤਾਂ ਬੰਦੇ ਦਾ
ਕੜੋਮ ਤੋਂ ਹੀ ਪਤਾ ਲੱਗ ਜਾਂਦਾ।
ਉਹ ਚੀਜ਼ਾਂ ਸਾਰੀਆਂ ਡੁੱਬੀਆਂ ਹੀ।
ਜਦੋਂ ਇਹ ਪਾਣੀ ਆਇਆ ਸੀ ਨਾ ਅਗਸਤ ਮਹੀਨੇ ਦੇ ਵਿੱਚ, ਤੇ ਪਾਣੀ ਜਿਹੜਾ ਵਾ ਉਹ ਪੈਲੀਆਂ ਤੁਸੀਂ ਨਜ਼ਰ ਦੇਖ ਰਹੇ ਹੋ ਜਿੱਥੋਂ ਤੱਕ ਜਾ ਰਹੀ ਹੈ ਕੈਮਰੇ ਦੀ।
ਨਹੀਂ ਨਹੀਂ, ਉਧਰ ਨੂੰ ਨਹੀਂ ਗਿਆ ਪਾਣੀ ਵੀਰ, ਉਧਰ ਨੂੰ ਨਹੀਂ ਗਿਆ।
ਜਿੰਨਾ ਕੁ ਜ਼ੂਮ, ਪਾਣੀ ਉਧਰ ਨੂੰ ਵੀ ਬਹੁਤ ਚੜਿਆ, ਉਧਰ ਨੂੰ ਬਿਲਕੁਲ ਨਹੀਂ ਗਿਆ। ਸਭ ਕੁ ਹੈਗਾ ਜੀ।
ਜਿੰਨਾ ਜਿੰਨਾ ਟਾਵਰ ਲਾਉਣੇ ਹੁੰਦਾ ਹੁਣ ਇਹ ਵੀ ਹੁੰਦਾ।
ਹਾਂਜੀ,
ਉਹ ਡੇਰਾ ਕਿਹਦਾ ਉਹ
ਕਿਹੜਾ ਹੈ ਇਹ? ਆ ਜਿਹੜਾ ਇੱਥੇ ਆ ਨਾ, ਇੱਥੇ ਨੁੱਕਰ ਜਿਹੜੀ ਆ ਪੰਜ ਜ਼ਿਲ੍ਹਿਆਂ ਦੀ ਲੱਗਦੀ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਤੇ ਗੁਰਦਾਸਪੁਰ ਤੇ ਅੰਮ੍ਰਿਤਸਰ।
ਜਲੰਧਰ ਕਿੱਥੇ ਦਾ?
ਜਲੰਧਰ ਵੀ ਇੱਧਰ ਬੇਗੋਵਾਲ ਵਾਲੀ ਸਾਈਡ ਨੂੰ ਲੱਗਦਾ। ਨਹੀਂ, ਬੇਗੋਵਾਲ ਵਾਲੀ ਸਾਈਡ ਨੂੰ ਲੱਗਦੀ ਲੋਕੇਸ਼ਨ। ਲੋਕੇਸ਼ਨ ਆਪਾਂ ਦਿਖਾਈ ਆ ਪੰਜਾਬ ਦੀ ਤੇ ਹੁਣ ਆਪਾਂ ਚੱਲੇ ਆ ਮੈਚ ਖੇਡਣ ਤੇ ਆਨੰਦ ਪੂਰਾ ਆਇਆ ਵਾ ਸਾਰਿਆਂ ਨੂੰ। ਲੋਕੇਸ਼ਨ ਬਹੁਤ ਘੈਂਟ ਹੈਗੀ ਹੈ ਜੀ ਇਹ।
ਆਓ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਨੀਵੀਂ ਸਾਈਡ ਤੇ ਦਰਿਆ ਦੇ ਉੱਥੇ ਬਿਲਕੁਲ ਲਾਗੋਂ ਤੁਹਾਨੂੰ ਦਿਖਾਵਾਂਗੇ ਕਿਵੇਂ ਦਾ ਨਜ਼ਰ ਆਉਂਦਾ ਦਰਿਆ।
ਓਏ ਆ ਬਾਹਰ ਮੱਛੀਆਂ ਫੜਨ ਡਈ ਓਏ, ਆ ਜਾਓ ਆ ਜਾਓ। ਹੈਰੀ ਮੂਰਖ ਵਾ,
ਮੱਛੀ ਫੜਨ ਡਈ।
ਕਰਨਾ ਹੁੰਦਾ ਤੁਹਾਡੇ ਚ ਆਉਂਦਾ ਵੀ ਨਹੀਂ ਕਿਸੇ ਨੂੰ।
ਕਰੰਟ ਤੇ ਉਹ ਬੰਦਾ ਤਾਰਾਂ ਤੇ ਕਰੰਟ ਪੈਂਦੀਆਂ ਤਾਰਾਂ।
ਹਾਈ ਵੋਲਟੇਜ ਤਾਰਾਂ ਨੇ ਤੇ ਇੱਥੋਂ ਹੁਣ ਆਪਾਂ ਚੱਲੇ ਪੂਰਾ ਦਰਿਆ ਦੇ ਕੰਢੇ ਤੇ। ਪੈਰ ਜਿਹੜੇ ਖੁੱਭ ਰਹੇ ਆ, ਗਿੱਲਾ ਆ ਜਗ੍ਹਾ। ਤੇ ਆਜੋ ਪੂਰਾ ਤੁਹਾਨੂੰ ਦਰਿਆ ਦੇ ਕੰਢੇ ਦੇ ਉੱਤੋਂ ਵਿਖਾਉਂਦੇ ਆ ਦਰਿਆ।
ਤੇ ਆਪਾਂ ਆ ਚੁੱਕੇ ਹਾਂ ਜੀ ਬਿਆਸ ਦਰਿਆ ਦੇ ਬਿਲਕੁਲ ਨੇੜੇ ਤੇ ਨੇੜੇ ਤੋਂ ਦਿਖਾਉਂਦੇ ਆ ਤੁਹਾਨੂੰ ਬਿਆਸ ਦਰਿਆ।
ਜਿਵੇਂ ਕਿ ਤੁਸੀਂ ਸੁਣ ਸਕਦੇ ਜੇ, ਹਾਈ ਵੋਲਟੇਜ ਤਾਰਾਂ ਦੇ ਵਿੱਚ ਜਿਹੜਾ ਕਰੰਟ ਪਾਸ ਹੋ ਰਿਹਾ ਤੇ ਕਿੰਨੀ ਆਵਾਜ਼ ਆ ਰਹੀ ਹੈ। ਸਾਡੇ ਬੰਦੇ ਦਰਿਆ ਦੇ ਕੰਢੇ ਤੇ ਪਹੁੰਚ ਗਏ। ਓਏ ਓਏ ਟਾਰਜਨ, ਪਿੱਛੇ ਰਹੋ ਪਿੱਛੇ।
ਇੱਥੇ ਮੱਛੀਆਂ ਵੀ ਫੜਨ ਡਏ ਆ ਬੰਦੇ।
ਇੱਥੇ ਵੀ ਆੜੂ ਖੇਡੀਏ। ਬਾਲਾਂ ਪਾ ਮੈਨੂੰ ਆਇਆ। ਅਸੀਂ ਨਹੀਂ ਲਿਆ ਕੋਈ।
ਦਰਿਆ ਦੇਖੋ।
ਅਸੀਂ ਬਾਲ ਕੋਈ ਨਹੀਂ ਲਿਆ।
तू इधर रहता है? अच्छा, पानी आया था इधर सारे पानी था। वो तक वो नहीं, वो गांव पे गया था पानी कि नहीं?
ਪਾਣੀ ਦਾ ਵਹਾਅ ਬਹੁਤ ਤੇਜ਼ ਆ। ਹੈਂ? ਓ ਚਲੋ ਆ ਜਾਓ, ਆ ਗਏ ਮੈਚ ਵਾਲੇ ਬੰਦੇ ਵੀ। ਚਲੋ ਵੀ ਚਲੋ, ਚਲੋ।
ਚਿੜੀ ਤੇ ਆਇਆ ਹੀ ਨਹੀਂ ਆ।
ਕਿਤੇ ਵੀਡੀਓ ਦੇਖ ਰਹੇ ਆ।
ਕੰਡਾ ਕੰਡਾ ਲਗਾ, ਇਹਨੂੰ ਵੀ ਛੱਡ ਦੇ ਯਾਰ। ਛੋੜ ਦੇ ਇਸਕੋ।
ਇੱਥੇ ਦੋ ਪ੍ਰਵਾਸੀ ਭਈਏ ਜਿਹੜੇ ਆ, ਉਹ ਮੱਛੀਆਂ ਫੜਨ ਡਏ। ਪਹਿਲਾਂ ਤੇ ਆਪਾਂ ਰੋਕਿਆ ਤੇ ਫਿਰ ਉਹ ਵਹੁਟੀਆਂ ਨਾਲ ਫੜਨ ਗਏ।
ਆ ਵੇ ਹਾਂ।
ਹੈਰੀ ਦੀ ਹਿੰਦੀ ਸੁਣਾਉਂਦੇ ਤੁਹਾਨੂੰ, ਆਜੋ।
ਯਾਰ ਕਹਾਂ ਸੇ? यूपी ਕਹਾਂ ਹੈ? ਈਟਾਮਾਰੀ।
ਭਾਜੀ, कैसा लग रहा है?
ਸੀਤਾਮੜੀ।
ਮੈਚ ਸ਼ੁਰੂ ਨਹੀਂ ਹੋਇਆ ਹਜੇ ਤੱਕ, ਬੰਦੇ ਸਾਡੇ ਸਾਰੇ ਬੈਠੇ ਆ ਤੇ 12 ਵਜੇ ਦਾ ਮੈਚ ਲਾ ਤਾ ਤੇ 1 ਵਜ ਚੱਲਿਆ ਵਾ ਤੇ ਹਜੇ ਤੱਕ ਮੈਚ ਨਹੀਂ ਸ਼ੁਰੂ ਹੋਇਆ। ਬੰਦਾ ਕਹਿੰਦਾ ਮੈਂ ਨਹੀਂ ਕੋਈ ਫਲੇਵਰ ਬਣਾਉਂਦਾ, ਨਹੀਂ ਕੋਈ ਫਲੇਵਰ ਬਣਾਉਂਦਾ, ਉਹਨੂੰ ਸਮਾਨ ਲੈਣ ਭੇਜਿਆ ਕੋਕ। ਭਾਜੀ, ਕੋਕ ਨਾਲ ਬ੍ਰੈਡ ਲੈ ਆਇਆ ਵੀਰਾ।
ਆਹ ਵੇਖੋ ਸਾਹਮਣੇ। ਇੱਧਰ ਮੂੰਹ ਕਰ, ਇੱਧਰ ਮੂੰਹ ਕਰ।
ਕੋਕ ਨਾਲ ਬ੍ਰੈਡ ਲੈ, ਕੋਕ ਨਾਲ ਬ੍ਰੈਡ ਲੈ ਆਇਆ ਭਾਜੀ। ਨਾਲ ਭੁਜੀਆ ਲੈ ਆਇਆ। ਭੁਜੀਆ ਲੈ। ਕਹਿੰਦਾ ਕੋਕ 'ਚ ਡੋਬ ਡੋਬ ਕੇ ਖਾਓ ਬ੍ਰੈਡ।
ਦੇ ਯਾਰ, ਕੀ
ਸਾਡੀ ਟੀਮ ਦੇ ਦਿਨ ਏਡੇ, ਸਾਡੀ ਟੀਮ ਨੂੰ ਭੁੱਖ ਨਹੀਂ ਲੱਗੀ, ਭੁਜੀਆ ਖਾ ਖਾ ਖਾਂਦੇ ਬ੍ਰੈਡ, ਬ੍ਰੈਡ ਤੇ ਭੁਜੀਆ ਖਾ ਖਾਂਦੇ।
ਓਏ ਇਹਨੂੰ ਕਹਿੰਦਾ ਬਾਬਾ ਅੱਜ ਅਮਰੀਕਾ ਵਾਲੇ ਨੇ ਭੇਜ ਦੇਣਾ, ਤੁਹਾਡੇ ਪਿੰਡ ਦਾ ਬੜਾ ਮਸ਼ਹੂਰ ਹੋ ਗਿਆ।
ਇਹਦੇ ਨਾਲ ਹੀ ਸਾਡਾ ਅੱਜ ਦਾ ਵਲੌਗ ਖਤਮ ਹੁੰਦਾ ਤੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਕਾਫੀ ਟਾਈਮ ਬਾਅਦ ਵਲੌਗ ਪਾਇਆ ਸੀ।